ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਪੰਜਾਬ ਸਰਕਾਰ ਦੇ ਵੱਲੋਂ ਬੀਤੇ ਦਿਨੀ ਕੈਬਨਿਟ ਦੇ ਵਿੱਚ ਕਈ ਵੱਡੇ ਫੈਸਲੇ ਲਏ ਗਏ ਨੇ, ਜਿਸ ਦੇ ਵਿੱਚ ਕਿ ਇੱਕ ਤਾਂ ਪੈਟਰੋਲ ਡੀਜ਼ਲ ਦੇ ਰੇਟ ਵਧਾ ਦਿੱਤੇ ਗਏ ਨੇ, ਇਸ ਦੇ ਨਾਲ ਹੀ ਬਿਜਲੀ ਦਰਾਂ ਜਿਹੜੀਆਂ ਨੇ ਉਹਨਾਂ ਵਿੱਚ ਵੀ ਵਾਧਾ ਕਰ ਦਿੱਤਾ ਗਿਆ, ਜਿਸ ਦੇ ਨਾਲ ਕਾਂਗਰਸੀ ਆਗੂ ਕਾਫੀ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ। ਇਸੇ ਦਰਮਿਆਨ ਬਠਿੰਡਾ ਦੇ ਵਿੱਚ ਜਿਹੜੀ ਮਹਿੰਗਾਈ ਵੱਧ ਰਹੀ ਹੈ, ਉਸ ਨੂੰ ਲੈ ਕੇ ਕਾਂਗਰਸੀ ਆਗੂਆਂ ਦੇ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ ਵਿਖੇ ਪਹੁੰਚ ਕੇ ਇੱਕ ਮੰਗ ਪੱਤਰ ਸੌਂਪਿਆ ਜਾ ਰਿਹਾ। ਦਰਅਸਲ ਇਹਨਾਂ ਦਾ ਕਹਿਣਾ ਹੈ ਕਿ ਇੱਥੇ ਮੰਗ ਪੱਤਰ ਸੌਂਪ ਕੇ ਅਸੀਂ ਗਵਰਨਰ ਤੇ ਰਾਸ਼ਟਰਪਤੀ ਨੂੰ ਅਪੀਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਪੂਰੀ ਤਰ੍ਹਾਂ ਦੇ ਨਾਲ ਫੇਲ ਸਾਬਤ ਹੋ ਰਹੀ ਹੈ। ਜਿਹੜੀਆਂ ਰਿਆਇਤਾਂ ਪਿਛਲੀ ਕਾਂਗਰਸ ਸਰਕਾਰ ਦੇ ਵੱਲੋਂ ਦਿੱਤੀਆਂ ਗਈਆਂ ਸਨ, ਹੁਣ ਉਹਨਾਂ ਰਿਆਇਤਾਂ ਨੂੰ ਵੀ ਖਤਮ ਕੀਤਾ ਜਾ ਰਿਹਾ ਹੈ ਤੇ ਲੋਕਾਂ ਦੀ ਜੇਬ ਤੇ ਕਾਫੀ ਬੋਝ ਪੈ ਰਿਹਾ। ਇਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਤੰਜ ਕੱਸਦਿਆਂ ਹੋਇਆ ਸਰਕਾਰ ਤੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਗਏ ਨੇ। ਇਸ ਦਰਮਿਆਨ ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਝੂਠੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਹੈ ਤੇ ਹੁਣ ਲੋਕਾਂ ਦੀ ਜੇਬ ਤੇ ਵਾਧੂ ਅਸਰ ਪਾਇਆ ਜਾ ਰਿਹਾ ਹੈ।
ਮੈਂ ਰਾਜਨ ਗਰਗ ਐਡਵੋਕੇਟ, ਜਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ ਬਠਿੰਡਾ। ਸਰ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਡੇ ਪ੍ਰਧਾਨ ਨੇ ਪੰਜਾਬ ਕਾਂਗਰਸ ਦੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਮੌਜੂਦਾ ਸਰਕਾਰ ਨੇ ਜੋ ਵੈਟ ਲਗਾਇਆ ਡੀਜ਼ਲ ਪੈਟਰੋਲ ਤੇ, ਸ- ਅਹ ਜਿਹੜਾ ਬੱਸਾਂ ਦਾ ਸਫ਼ਰ ਹੈ ਉਹਦੇ ਵਿੱਚ ਤੇਈ ਪੈਸੇ ਵਾਧਾ ਕੀਤਾ ਹੈ ਤੇ ਜਿਹੜੇ ਤਿੰਨ ਰੁਪਏ ਯੂਨਿਟ ਆਮ ਲੋਕਾਂ ਨੂੰ ਕਾਂਗਰਸ ਸਰਕਾਰ ਨੇ ਦਿੱਤੇ ਸੀ, ਰਿਆਇਤ ਦਿੱਤੀ ਸੀ, ਉਹ ਫੇਰ ਦੁਬਾਰਾ ਲਾਗੂ ਕੀਤੀ ਹੈ। ਆਮ ਲੋਕਾਂ ਦਾ ਗਲਾ ਘੋਟਿਆ ਹੈ, ਆਰਥਿਕ ਬੋਝ ਪਾਇਆ ਹੈ। ਟਰਾਂਸਪੋਰਟਰ ਮਰਨਗੇ, ਜਨਤਾ ਮਰੂਗੀ, ਦੁਕਾਨਦਾਰ ਮਰੂਗਾ। ਸਾਡੀ ਮੰਗ ਹੈ ਵੀ ਇਹ ਸਾਰੀਆਂ ਚੀਜ਼ਾਂ ਵਾਪਸ ਲੈਣ। ਮੌਜੂਦਾ ਸਰਕਾਰ ਲੋਕਾਂ ਨਾਲ ਧੋਖਾ ਕਰਕੇ ਬਣ ਗਈ, ਅਸੀਂ ਉਹਨਾਂ ਦੇ ਧੋਖਾ ਚੱਲਣ ਨਹੀਂ ਦੇਣਾ। ਅਸੀਂ ਆਪਦਾ ਮੈਮੋਰੈਂਡਮ ਡੀਸੀ ਸਾਹਿਬ ਨੂੰ ਅੱਜ ਦੇਣ ਆਏ ਹਾਂ ਉਹਨਾਂ ਦੇ ਖਿਲਾਫ ਤੇ ਅਸੀਂ ਗਵਰਨਰ ਸਾਹਿਬ ਤੇ ਆਨਰੇਬਲ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਇਹਨਾਂ ਰਾਹੀਂ ਮੇ- ਬੇਨਤੀ ਕਰਾਂਗੇ ਵੀ ਮੌਜੂਦਾ ਸਰਕਾਰ ਨੇ ਝੂਠੇ ਲੁਭਾਵਲੇ ਕਰਕੇ ਲੋਕਾਂ ਨਾਲ ਧੋਖਾ ਕੀਤਾ ਹੈ, ਇਹਨਾਂ ਦੀ ਜਿਹੜੇ ਰਿਆਇਤਾਂ ਨੇ ਲੋਕਾਂ ਨੂੰ ਵਾਪਸ ਦਿੱਤੀਆਂ।
ਇਹ ਤਾਂ ਕਹਿੰਦੇ ਸੀ ਵੀ ਹਜ਼ਾਰ ਹਜ਼ਾਰ ਰੁਪਇਆ ਮਹਿਲਾਵਾਂ ਨੂੰ ਦੇਵਾਂਗੇ।
ਦੇਣਾ ਕੀ ਹੈ ਜੀ, ਉਹਨਾਂ ਕੋਲੇ ਕੁਛ ਨਹੀਂ। ਲੋਨ ਲੈ ਲੈ ਕੇ ਪੰਜਾਬ ਨੂੰ ਗਿਰਵੀ ਕਰੀ ਜਾਂਦੇ ਆ, ਲੋਕਾਂ ਤੇ ਟੈਕਸ ਲਾ ਲਾ ਕੇ ਵਾਧੇ ਕਰ ਕਰਕੇ ਲੋਕਾਂ ਤੇ ਦਬਾਅ ਪਾਈ ਜਾਂਦੇ ਆ। ਅਣਜਾਣ ਬੰਦਿਆਂ ਦੇ ਹੱਥ 'ਚ ਸਰਕਾਰ ਆ ਗਈ, ਚਲਾਉਣ ਦਾ ਵੱਲ ਹੈ ਨਹੀਂਗਾ ਤੇ ਸਿਰਫ ਸ਼ਰਾਬ ਘੁਟਾਲੇ, ਫਲਾਣੇ ਘੁਟਾਲੇ, ਐਵੇਂ ਕਦੇ ਸਾਰੇ ਵਿਆਹਾਂ ਕੰਨੀ ਨੂੰ ਤੁਰ ਪਏ, ਆਹ ਕੰਮ ਤੇ ਹੋਏ ਪਿਆ, ਲੋਕਾਂ ਤੱਕ ਤਾਂ ਸੋਚ ਹੀ ਹੈ ਨਹੀਂ।
ਉਹਨਾਂ ਨੇ ਕਿਹਾ ਸੀ ਸੱਤਾ ਚ ਆਉਣ ਤੋਂ ਪਹਿਲਾਂ ਵੀ ਕੋਈ ਵੀ ਰੋਸ ਪ੍ਰਦਰਸ਼ਨ ਨਹੀਂ ਹੋਊਗਾ, ਪਰ ਹੁਣ ਲਗਾਤਾਰ
ਲੋਕ ਪ੍ਰਦਰਸ਼ਨ ਉਹਨਾਂ, ਮੈਂ ਕਹਿੰਦਾ ਸਾਰਾ ਲੋਕਾਂ ਨੂੰ ਝੂਠ ਬੋਲਿਆ। ਲੋਕ ਉਦੋਂ ਤਪੇ ਹੋਏ ਸੀ, ਹਾਲਾਤਾਂ ਤੋਂ ਤਪੇ ਹੋਏ ਸੀ, ਲੋਕਾਂ ਨੇ ਉਹਨਾਂ ਦੇ ਝੂਠ ਨੂੰ ਸੱਚ ਮੰਨ ਲਿਆ। ਉਹ ਕਹਿੰਦੇ ਪ੍ਰਦਰਸ਼ਨ ਨਹੀਂ ਹੋਊਗਾ, ਮੈਂ ਕਹਿੰਦਾ ਸੀਐਮ ਦੀ ਕੋਠੀ ਮੂਹਰੇ ਪੱਕਾ ਪ੍ਰਦਰਸ਼ਨ ਲੱਗਿਆ ਹੁੰਦਾ। ਉਹ ਕਹਿੰਦੇ ਸੀ ਲੋਕਾਂ ਦੇ ਡਾਂਗਾਂ ਨਹੀਂ ਮਾਰਾਂਗੇ, ਜਿਹੜੀਆਂ ਬੀਬੀਆਂ ਪਰ ਵਿਚਾਰੀਆਂ ਧਰਨੇ ਦਿੰਦੀ ਉਹਨਾਂ ਦੇ ਡਾਂਗਾਂ ਫੇਰਦੇ ਆ, ਮੁਲਾਜ਼ਮਾਂ ਤੇ ਧੱਕਾ ਕਰੀ ਜਾਂਦੇ ਆ, ਕਿਸੇ ਨੂੰ ਅੰਦਰ ਜਾਣ ਨਹੀਂ ਦਿੰਦੇ, ਡੀਸੀਆਂ ਨੂੰ ਮਿਲਣ ਵਾਸਤੇ ਕਹਿੰਦੇ ਪੋਰਟਲ ਤੋਂ ਟਾਈਮ ਲਓ। ਇਹ ਦਿਨ ਤਾਂ ਕਦੇ ਪੰਜਾਬ ਨੇ ਦੇਖੇ ਹੀ ਨਹੀਂ ਸੀਗੇ। ਉਹ ਤਾਂ ਨਸ਼ਾ ਖਤਮ ਕਰਨ ਦੀ ਗੱਲ ਕਰਦੇ, ਨਸ਼ਾ ਉਦੋਂ ਵੱਧ ਵੱਧ ਗਿਆ। ਜੇਲ੍ਹਾਂ ਚੋਂ ਪੰਦਰਾਂ ਮੋਬਾਈਲ ਅੰਮ੍ਰਿਤਸਰੋਂ ਮਿਲੇ ਆ। ਸਭ ਡਰਾਮੇਬਾਜ਼ੀ ਸੀ, ਲੋਕਾਂ ਨੂੰ ਧੋਖਾ ਦੇਣਾ ਸੀ, ਪੰਜਾਬ ਨੂੰ ਧੋਖਾ ਦੇਣਾ ਸੀ। ਪੰਜਾਬ ਨੂੰ ਆਰਥਿਕ ਤੌਰ ਤੇ ਬਹੁਤ ਪਿੱਛੇ ਸਿੱਟਣ ਦੀ ਸੋਚ ਨਾਲ ਉਹਨਾਂ ਨੇ ਅੱਜ ਇਹ ਕੰਮ ਕਰੀ ਜਾਂਦੇ ਆ। ਕੋਈ ਉਹਨਾਂ ਦੀ ਨਿੱਜੀ ਸੋਚ ਹੀ ਨਹੀਂ, ਦਿੱਲੀਓਂ ਹੁਕਮ ਆ ਜਾਂਦਾ। ਤੁਸੀਂ ਪੰਜਾਬ, ਪੰਜਾਬੀ ਸਭ ਤੋਂ ਵੱਡੀ ਹੈ, ਭਾਸ਼ਾ ਵਿਭਾਗ ਸਭ ਤੋਂ ਵੱਡਾ ਪੰਜਾਬੀ ਦਾ, ਉਹਦੀ ਜਿਹੜੀ ਹੈੱਡ ਲਾਈ ਉਹਨੂੰ ਪੰਜਾਬੀ ਨਹੀਂ ਆਉਂਦੀ, ਐਦੋਂ ਵੱਧ ਕੀ ਹੋਊਗਾ ਜੀ?
ਇੱਕ ਉਹਨਾਂ ਨੇ ਕਿਹਾ ਸੀ ਵੀ ਅਹ, ਜਿਹੜਾ ਪੰਜਾਬ ਸੂਬੇ ਵਿੱਚ ਸ਼ਾਂਤੀ ਆ, ਪਰ ਲਾਰੈਂਸ ਬਿਸ਼ਨੋਈ ਦੀ ਜਿਹੜੀ ਇੰਟਰਵਿਊ ਹੋਈ ਆ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿੱਥੋਂ ਤੱਕ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦਾ ਮਸਲਾ ਹੈ, ਇਹਨੂੰ ਪੰਜਾਬ ਸਰਕਾਰ ਦੇ ਦੇ ਖਿਲਾਫ ਰਾਜਾ ਵੜਿੰਗ ਜੀ ਨੇ ਬਹੁਤ ਆਵਾਜ਼ ਉਠਾਈ ਪਾਰਲੀਮੈਂਟ 'ਚ ਵੀ, ਸਾਰੀਆਂ ਗੱਲਾਂ ਉਹਨਾਂ ਨੇ ਦੱਸੀਆਂ ਵੀ ਹੈ। ਹੁਣ ਮੈਂ ਬਾਰ-ਬਾਰ ਇਸ ਤੇ ਤੁਹਾਨੂੰ ਕੀ ਦੱਸੂੰਗਾ, ਪਰ ਇੱਕ ਚੀਜ਼ਾਂ ਗਲਤ ਨੇ।